ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ pstet 2024 ਦੇ ਸੰਬੰਧ ਵਿੱਚ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਤਾਜ਼ਾ ਖਬਰ, ਨਵਾਂ ਨੋਟਿਸ ਜਾਰੀ, ਸਿਲੇਬਸ 2024, ਤਿਆਰੀ ਕਰ ਦਿਓ ਸ਼ੁਰੂ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਜਿਵੇਂ ਕਿ ਆਪ ਸਭ ਜਾਣਦੇ ਹੋ, 2 ਦਿਨ ਪਹਿਲਾਂ ਹੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ pstet 2024 ਕਦੋਂ ਹੋਵੇਗਾ, ਜਿਹੜਾ ਕਿ ਇੱਕ ਟੈਂਟੇਟਿਵ ਡੇਟਸ ਅਨਾਉਂਸ ਕੀਤੀ ਗਈ ਹੈ ਰਾਜ ਵਿੱਦਿਆ ਖੋਜ ਅਤੇ ਸਿਖਲਾਈ ਪਰਿਸ਼ਦ ਪੰਜਾਬ ਦੇ ਵੱਲੋਂ, ਜਿਸ ਦੇ ਵਿੱਚ ਅਲੱਗ-ਅਲੱਗ ਪੇਪਰਾਂ ਦੇ ਬਾਰੇ ਦੱਸਿਆ ਗਿਆ। ਤਾਂ Punjab State Teacher Eligibility Test 2024 26/5/2024 ਦੇ ਵਿੱਚ ਹੋਵੇਗਾ ਔਰ ਇਸ ਦੇ ਸੰਬੰਧੀ ਬਹੁਤ ਸਾਰੀਆਂ ਅਕੈਡਮੀਆਂ ਨੇ ਆਪਣੇ ਆਪਣੇ ਆਈਡੀਏ ਸ਼ੇਅਰ ਕੀਤੇ ਆ ਕਿ ਤੁਸੀਂ ਉਹਨਾਂ ਦੇ ਕੋਲ ਸਟੱਡੀ ਕਰੋ ਤਾਂ ਕਿ ਵੱਧ ਤੋਂ ਵੱਧ ਉਹ ਆਪਣੇ ਕੋਰਸ ਨੂੰ ਵੇਚ ਸਕਣ। ਲੇਕਿਨ ਅੱਜ ਦੀ ਜੋ ਖਾਸ ਅਪਡੇਟ ਤੁਹਾਡੇ ਲਈ ਇਹੀ ਲੈ ਕੇ ਆਏ ਹਾਂ ਕਿ ਅਗਰ ਤੁਸੀਂ ਚਾਹੋ ਤਾਂ ਸੈਲਫ ਤਿਆਰੀ ਕਰ ਸਕਦੇ ਹੋ, ਜੋ ਕਿ ਸਭ ਤੋਂ ਬੈਸਟ ਅਤੇ ਬਿਲਕੁਲ ਫ੍ਰੀ ਦੇ ਵਿੱਚ ਹੁੰਦੀ ਹੈ। ਤਾਂ ਤੁਹਾਨੂੰ ਕੋਈ ਇਹੀ ਅਸੀਂ ਕਦੇ ਵੀ ਰੈਫਰ ਨਹੀਂ ਕੀਤਾ ਗਾ ਕਿ ਤੁਸੀਂ ਇਸ ਅਕੈਡਮੀ ਤੋਂ ਤਿਆਰੀ ਕਰੋ ਜਾਂ ਇਸ ਅਕੈਡਮੀ ਤੋਂ ਤਿਆਰੀ ਕਰੋ, ਕਿਉਂਕਿ ਸਾਡਾ ਕਿਸੇ ਅਕੈਡਮੀ ਨਾਲ ਕੋਈ ਲੈਣ ਦੇਣ ਨਹੀਂ ਹੈ, ਨਾ ਹੀ ਅਸੀਂ ਰੱਖਣਾ ਚਾਹਾਂਗੇ। ਸਪਸ਼ਟੀਕਰਨ ਇਹੀ ਹੈ ਸਾਡਾ ਕਿ ਸਾਡੇ ਕੋਲ ਜਿੰਨੇ ਵੀ ਸਟੂਡੈਂਟਸ ਹੈ, ਅਸੀਂ ਉਹਨਾਂ ਨੂੰ ਹਮੇਸ਼ਾ ਸੈਲਫ ਡਿਪੈਂਡ ਬਣਨਾ ਸਿਖਾਉਂਦੇ ਹਾਂ ਕਿ ਕੋਈ ਵੀ ਸਟੂਡੈਂਟਸ ਅਗਰ ਸਾਡੇ ਨਾਲ ਜੁੜਦਾ ਗਾ ਤਾਂ ਉਹਦੇ ਲਈ ਹਮੇਸ਼ਾ ਅਸੀਂ ਇਹੀ ਅਪਡੇਟ ਲੈ ਕੇ ਆਉਂਦੇ ਹਾਂ ਕਿ ਉਹ ਆਪਣੀ ਕੋਈ ਵੀ ਜੋਬ ਦੀ ਤਿਆਰੀ ਕਰਦਾ, ਕਿਸੇ ਵੀ ਪੇਪਰ ਦੀ ਤਿਆਰੀ ਕਰਦਾ, ਤਾਂ ਉਹ ਸੈਲਫ ਤਿਆਰੀ ਕਰ ਸਕਦਾ, ਕਿਉਂਕਿ ਅੱਜ ਦਾ ਟਾਈਮ ਜ਼ਿਆਦਾਤਰ ਮਾਡਰਨ ਟਾਈਮ ਹੈ, ਜਿਸ ਦੇ ਵਿੱਚ ਸਭ ਦੇ ਕੋਲ internet, mobile phone, laptop, PC ਸਭ ਕੁਛ ਹੈ। ਤਾਂ ਤੁਸੀਂ ਕਿਸੇ ਅਕੈਡਮੀ ਨੂੰ ਇੰਨੇ ਜ਼ਿਆਦਾ ਫੀਸਾਂ ਕਿਉਂ ਦੇ ਰਹੇ ਹੋ? ਕਿਉਂਕਿ ਜੋ ਚੀਜ਼ਾਂ ਤੁਹਾਡੇ ਖੁਦ ਦੇ ਕੋਲ ਆ, ਉਹੀ ਚੀਜ਼ਾਂ ਨੂੰ ਰਿਪਰੈਜ਼ੈਂਟ ਕਰਕੇ ਅਕੈਡਮੀ ਤੁਹਾਡੇ ਸਾਹਮਣੇ ਲਗਾਉਂਦੀ ਹੈ, ਤਾਂ ਤੁਸੀਂ ਸੋਚਦੇ ਹੋ ਕਿ ਇਹ ਅਕੈਡਮੀ ਬਹੁਤ ਵਧੀਆ ਤਿਆਰੀ ਕਰਵਾ ਰਹੀ ਹੈ। ਅਗਰ ਤੁਸੀਂ ਪਿਛਲੇ ਸਾਲ 2023 ਦਾ pstet ਦੇਖੋਗੇ, ਉਸ ਦੇ ਵਿੱਚ ਅਸੀਂ ਇਹੀ ਕੁਐਸਚਨ ਪੁੱਟ ਕੀਤਾ ਸੀਗਾ ਕਿ ਕਿੰਨੇ ਸਟੂਡੈਂਟਸ ਆ ਜਿਨ੍ਹਾਂ ਨੇ ਸੈਲਫ ਤਿਆਰੀ ਦੇ ਨਾਲ pstet clear ਕੀਤਾ ਗਾ, ਕੁਆਲੀਫਾਈ ਕੀਤਾ ਗਾ। ਤਾਂ ਉਸ ਦੇ ਵਿੱਚ 10 ਤੋਂ 20% ਸਟੂਡੈਂਟਸ ਅਜਿਹੇ ਸੀ ਜਿਨ੍ਹਾਂ ਨੇ ਸੈਲਫ ਤਿਆਰੀ ਨਾਲ ਕੀਤਾ ਗਾ। ਜ਼ਰੂਰੀ ਨਹੀਂ ਹੈ ਕਿ ਜਿਹੜੇ ਬਾਕੀ ਦੇ 80% ਬੱਚੇ ਆ, ਉਹ ਸੈਲਫ ਤਿਆਰੀ ਨਹੀਂ ਕਰ ਸਕਦੇ ਸੀ। ਤਿਆਰੀ ਉਹ ਵੀ ਸੈਲਫ ਕਰ ਸਕਦੇ ਸੀ, ਕਿਉਂਕਿ ਜਿਹੜੀ ਸਟੂਡੈਂਟਸ ਨੇ ਸੈਲਫ ਤਿਆਰੀ ਕੀਤੀ ਆ, ਉਹੀ ਦੂਜੇ ਸਟੂਡੈਂਟਸਾਂ ਨੇ ਅਕੈਡਮੀਆਂ ਤੋਂ ਤਿਆਰੀ ਕੀਤੀ ਹੈ, ਕਿਉਂਕਿ ਸਿਲੇਬਸ ਤਾਂ ਸੇਮ ਹੀ ਸੀ ਔਰ ਪੜ੍ਹਨ ਦਾ ਜ਼ਰੀਆ ਥੋੜ੍ਹਾ ਚੇਂਜ ਜ਼ਰੂਰ ਹੋ ਸਕਦਾ ਗਾ। ਅਗਰ ਤੁਸੀਂ ਆਪਣੇ ਮਾਈਂਡ ਨੂੰ ਖੋਲ੍ਹ ਕੇ ਪੁਰਾਣੇ ਜੋ ਕਲਾਸਾਂ ਆਪਾਂ ਕਰ ਚੁੱਕੇ ਹਾਂ ਪਹਿਲੀ ਤੋਂ ਲੈ ਕੇ 10ਵੀਂ ਤੱਕ, ਉਸ ਦੇ ਉੱਪਰ ਝਾਤੀ ਮਾਰੋਗੇ ਤਾਂ ਤੁਹਾਨੂੰ ਖੁਦ ਨੂੰ ਵੀ ਇਹ ਚੀਜ਼ ਦਾ ਅਹਿਸਾਸ ਹੋਵੇਗਾ ਕਿ ਜੋ ਅਸੀਂ ਕਿਸੇ ਅਕੈਡਮੀ ਤੋਂ ਤਿਆਰੀ ਕਰ ਰਹੇ ਹਾਂ, ਉਹ ਅਸੀਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ। ਅਗਰ ਤੁਸੀਂ ਸਹੀ ਢੰਗ ਨਾਲ ਪਹਿਲਾਂ ਹੀ ਪੜ੍ਹਿਆ ਹੁੰਦਾ ਜਾਂ ਪੜ੍ਹਿਆ ਹੋਵੇਗਾ ਤਾਂ ਤੁਹਾਡੀ ਸੈਲਫ ਤਿਆਰੀ ਬੈਸਟ ਤਿਆਰੀ ਰਹੇਗੀ। ਤੁਹਾਨੂੰ ਕਿਸੇ ਦੇ ਮੁਹਤਾਜ ਨਹੀਂ ਹੋਣਾ ਪਵੇਗਾ, ਕਿਸੇ ਨੂੰ ਕੋਈ ਫੀਸ ਜਾਂ ਪੈਸਾ ਨਹੀਂ ਦੇਣਾ ਪਵੇਗਾ। ਤਾਂ ਇਸ ਕਰਕੇ ਸਭ ਤੋਂ ਬੈਸਟ ਤਾਂ ਇਹੀ ਹੈ ਕਿ ਤੁਸੀਂ ਸੈਲਫ ਤਿਆਰੀ ਕਰੋ। ਹੁਣ ਆਪਾਂ ਇੱਕ ਵਾਰ ਤੁਹਾਨੂੰ ਸਿਲੇਬਸ ਸ਼ੇਅਰ ਕਰ ਦਿੰਦੇ ਹਾਂ ਔਰ ਟਰਾਈ ਕਰਾਂਗੇ ਕਿ ਤੁਹਾਡੇ ਲਈ ਕੁਝ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੋਈਏ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਨਗੀਆਂ ਅਤੇ ਨਾਲ ਹੀ ਤੁਹਾਡੀ ਥੋੜ੍ਹੀ ਹੈਲਪ ਕਰਨਗੀਆਂ ਨਵੀਂ ਜੋ PSTET ਹੈ ਉਸ ਨੂੰ ਕੁਆਲੀਫਾਈ ਕਰਨ ਦੇ ਵਿੱਚ। ਤਾਂ ਇਹ syllabus PSTET paper 1 ਦਾ ਜੋ ਪੈਟਰਨ ਹੈ, ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ 30 ਕੁਐਸਚਨ ਹੋਣਗੇ, 30 ਨੰਬਰ ਹੋਣਗੇ। ਐਨਵਾਇਰਮੈਂਟ ਸਟੱਡੀਜ਼ 30 ਕੁਐਸਚਨ ਅਤੇ 30 ਨੰਬਰ ਦੀ ਹੋਵੇਗੀ। ਇਸ ਤੋਂ ਬਾਅਦ ਮੈਥ ਹੈ ਜੀ, ਜੋ ਕਿ ਤੁਹਾਡਾ 30 ਨੰਬਰ ਦਾ ਹੈ। ਪੰਜਾਬੀ ਲੈਂਗੁਏਜ 30 ਨੰਬਰ ਦੀ, ਇੰਗਲਿਸ਼ ਲੈਂਗੁਏਜ 30 ਨੰਬਰ ਦੀ, ਤਾਂ ਟੋਟਲ 150 ਨੰਬਰ ਦਾ। ਜਿਹੜੇ ਸਾਥੀਆਂ ਨੇ ATT ਕੀਤੀ ਆ ਅਤੇ ਪੇਪਰ 1 ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਤਾਂ ਉਹ ਸਟੂਡੈਂਟਸ ਇਸ ਜੋ ਸਿਲੇਬਸ ਦੇ ਵਿੱਚ ਤਿਆਰੀ ਕਰਨਗੇ। ਇਸ ਦਾ ਡਿਟੇਲ ਦੇ ਵਿੱਚ ਸਿਲੇਬਸ ਚਾਹੀਦਾ ਹੋਵੇ ਤਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰ ਦੇਵਾਂਗੇ। ਇਸ ਤੋਂ ਬਾਅਦ ਆਉਂਦਾ ਹੈ ਜੀ PSTET paper 2, ਇਹ ਵੀ 150 ਨੰਬਰ ਦਾ ਹੁੰਦਾ ਆ। ਇਸ ਦੇ ਵਿੱਚ child development and pedagogy, English ਅਤੇ ਪੰਜਾਬੀ ਇਹ 30-30 ਨੰਬਰ ਦੇ ਹੋਣਗੇ, ਟੋਟਲ 90 ਨੰਬਰ। ਬਾਕੀ 60 ਨੰਬਰ ਹੈ ਜੋ ਉਹ ਤੁਹਾਡੇ ਸਬਜੈਕਟ ਵਾਈਜ਼ ਹੋਣਗੇ, ਯਾਨੀ ਕਿ ਤੁਸੀਂ BEd math and science teacher ਦੀ ਕੀਤੀ ਹੈ ਤਾਂ ਤੁਹਾਡਾ ਇਹ ਸਿਲੈਕਟ ਕਰਨਾ ਪਏਗਾ ਤੁਹਾਨੂੰ। ਉਸ ਤੋਂ ਬਾਅਦ ਸੋਸ਼ਲ ਸਟੱਡੀ ਕੀਤੀ ਹੈ ਤਾਂ social study, art and craft ਕੀਤਾ ਹੋਇਆ ਤਾਂ ਤੁਸੀਂ ਇਸ ਦੀ ਕਰੋਗੇ। ਉਸ ਤੋਂ ਬਾਅਦ ਫਿਜ਼ੀਕਲ ਐਜੂਕੇਸ਼ਨ ਟੀਚਰ ਹੈ, ਹੋਮ ਸਾਇੰਸ ਟੀਚਰ ਹੈ, Urdu, music, Sanskrit and other ਵਾਲੇ ਅਦਰ ਸਿਲੇਬਸ ਦੀ ਤਿਆਰੀ ਕਰਨਗੇ। ਤਾਂ ਇਹ ਚੀਜ਼ ਕੀ ਤੁਹਾਡਾ ਜੋ ਪੇਪਰ 2 ਹੈ BEd ਪਾਸ ਸਾਥੀਆਂ ਦੇ ਲਈ। ਤਾਂ ਹੁਣ ਇਹ ਤੁਹਾਡੇ ਉੱਪਰ ਡਿਪੈਂਡ ਹੈ ਕਿ ਤੁਸੀਂ BEd ਕਿਸ ਸਬਜੈਕਟ ਦੀ ਕੀਤੀ ਹੈ, ਉਸੇ ਸਬਜੈਕਟ ਦਾ ਤੁਸੀਂ PSTET 2 ਹੈ ਜੋ ਕਲੀਅਰ ਕਰਨਾ ਹੋਵੇਗਾ। ਤਾਂ ਆਪਾਂ ਗੱਲ ਕੀਤੀ ਸੀ ਕਿ ਸਿਲੇਬਸ ਜੋ ਫੁੱਲ ਅਗਰ ਤੁਹਾਨੂੰ ਚਾਹੀਦਾ ਹੋਵੇ ਤਾਂ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰ ਦੇਵਾਂਗੇ, ਉਸ ਨੂੰ ਤੁਸੀਂ ਜੁਆਇਨ ਕਰਕੇ ਆਪਣਾ ਸਿਲੇਬਸ ਦੇ ਸਕਦੇ ਹੋ ਅਤੇ ਸੈਲਫ ਸਟੱਡੀ ਜੋ ਸਭ ਤੋਂ ਬੈਸਟ ਹੈ ਕਰ ਸਕਦੇ ਹੋ, ਕਿਉਂਕਿ ਪੇਪਰ 26 ਅਗਰ ਮਈ ਨੂੰ ਹੁੰਦਾ ਹੈ ਤਾਂ ਲਗਭਗ 2 ਤੋਂ 2.5 ਮੰਥ ਤੁਹਾਡੇ ਕੋਲ ਬਚੇ ਆ।
ਤਾਂ ਇਹਨਾਂ 60 ਤੋਂ 75 ਲਗਭਗ ਦਿਨ ਹੈ। ਹੋ ਸਕਦਾ ਕਿ ਪੇਪਰ ਇਸ ਤੋਂ ਵੀ 1-2 ਮੰਥ ਲੇਟ ਹੋਵੇ, ਤਾਂ ਇਹ ਇੱਕ ਆਈਡੀਆ ਦਿੱਤਾ ਗਿਆ, ਬਟ ਜਿੰਨਾ ਤੁਹਾਡੇ ਕੋਲ ਸਮਾਂ ਆ, ਉਹ ਇਸ ਦੇ ਹਿਸਾਬ ਨਾਲ ਤੁਸੀਂ ਅਗਰ ਤਿਆਰੀ ਕਰਨ ਸ਼ੁਰੂ ਕਰਦੇ ਹੋ ਤਾਂ ਇੱਕ ਵਧੀਆ ਤਿਆਰੀ ਤੁਸੀਂ ਇਸ ਸਮੇਂ ਦੇ ਵਿੱਚ ਕਰ ਸਕਦੇ ਹੋ। ਤਾਂ ਇਹ ਸੀ ਅੱਜ ਦੀ ਜੋ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਆਪਣੇ ਚੈਨਲ Punjab Job Alert ਨੂੰ ਅਤੇ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।